ਕਿਸਾਨਾਂ ਨੂੰ ਇਹ ਫੋਨ ਆਏ ਆ, ਉਹਨਾਂ ਨੂੰ ਫੋਨ ਆਏ ਆ ਵੀ ਤੁਸੀਂ ਆ ਕੇ ਜ਼ਮਾਨਤਾਂ ਕਰਾਓ, ਤੁਹਾਡੇ ਤੇ ਪਰਾਲੀ ਦਾ ਪਰਚਾ ਦਰਜ ਹੈ। ਮੁਕਤਸਰ ਬਲਾਕ ਦੇ ਵਿੱਚ ਸਾਡੇ ਫੋਨ ਆਏ ਆ ਵੀ ਤੁਹਾਡੇ ਤੇ ਪਰਚਾ ਦਰਜ ਹੈ, ਤੁਸੀਂ ਆ ਕੇ ਜ਼ਮਾਨਤਾਂ ਕਰਾਓ। ਪਟਵਾਰੀਆਂ ਵੱਲੋਂ ਉਹਨਾਂ ਨੂੰ ਬਕਾਇਦਾ ਮਤਲਬ ਕਿ ਲਿਖ ਕੇ ਪਰਚੀ ਚੌਕੀਦਾਰ ਨੂੰ ਦੇਤਾ ਵੀ ਹੋਕਾ ਮਾਰ, ਆਹ ਬੰਦਿਆਂ ਦੇ ਘਰੇ ਜਾ, ਉਹਨਾਂ ਨੂੰ ਕਹਿ ਜੁਰਮਾਨਾ ਭਰ ਕੇ ਜਾਓ। ਮੈਂ ਕਿਸਾਨਾਂ ਦਾ ਮੁੰਡਾ ਆ, ਮੈਂ ਮਜ਼ਦੂਰਾਂ ਦੀ ਸਾਂਝ ਨੂੰ ਜਾਣਦਾ ਹਾਂ। ਉਹ ਤੂੰ ਤਾਂ ਸਾਂਝਾਂ ਤੋੜਤੀਆਂ ਓਏ ਮਜ਼ਦੂਰਾਂ ਦੇ ਤੇ ਕਿਸਾਨਾਂ ਦੀ, ਤੂੰ ਤਾਂ ਮੌਰ ਛਾਂਗ ਤੇ ਮਜ਼ਦੂਰਾਂ ਦੇ, ਤੂੰ ਤਾਂ ਕਿਸਾਨਾਂ ਦੇ ਮਾਰ-ਮਾਰ, ਮੁਲਾਜ਼ਮਾਂ ਦੇ ਮਾਰ-ਮਾਰ ਮੌਰ ਛਾਂਗ ਤੇ ਧੀਆਂ ਭੈਣਾਂ ਨੂੰ ਸੜਕਾਂ ਤੇ ਘੜੀਸਿਆ। ਤੂੰ ਅੱਜ ਕਿਸਾਨਾਂ ਤੇ ਪਰਚੇ ਦਰਜ ਕਰ ਰਿਹਾ। ਸਾਡੀ ਫਸਲ ਮੱਚ ਜਾਂਦੀ ਹੈ ਬਾਈ ਤੇ ਭਗਵੰਤ ਮਾਨ ਦੇ ਡੀਸੀ ਨੂੰ ਨਜ਼ਰ ਨਹੀਂ ਆਉਂਦੀ, ਇੱਥੋਂ ਦੇ ਮੁਕਤਸਰ ਤੱਕ ਧੂੰਆਂ ਨਹੀਂ ਜਾਂਦਾ। ਉਹ ਬਾਈ ਜਦੋਂ ਅਸੀਂ ਮਜਬੂਰੀ ਦੇ ਵਿੱਚ ਉਹ ਪਰਾਲੀ ਨੂੰ ਅੱਗ ਲਾ ਲੈਂਦੇ ਆ, ਇਹਨਾਂ ਦੇ ਕੇਜਰੀਵਾਲ ਦਿੱਲੀ ਤੱਕ ਧੂੰਆਂ ਜਾਂਦਾ ਬਾਈ ਓਏ। ਤੂੰ ਪਾਰਲੀਮੈਂਟ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਬੋਰਡ ਲਾ ਲਾ ਕੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦਾ ਸੀ, ਤੇ ਅੱਜ ਉਹੀ ਕਿਸਾਨ ਮਜ਼ਦੂਰ ਤੇ ਤੂੰ ਪਰਾਲੀ ਦੇ ਪਰਚੇ ਠੋਕ ਰਿਹਾ। ਜਿਹੜੇ ਕਾਲੇ ਕਾਨੂੰਨਾਂ ਦੇ ਵਿਰੁੱਧ ਤੂੰ ਪਾਰਲੀਮੈਂਟ 'ਚ ਮੋਦੀ ਨੂੰ ਬੋਰਡ ਦਿਖਾਉਂਦਾ ਹੁੰਦਾ ਸੀ ਲਾ ਲਾ ਕੇ, ਅੱਜ ਉਹ ਖਰੜੇ ਤੇ ਤੇਰਾ ਮੂੰਹ ਬੰਦ ਹੈ। ਅੱਜ ਤੇਰੀ ਤਾਕਤ ਨਹੀਂ ਪਈ, ਤੇਰੀਆਂ ਲੱਤਾਂ ਦੇ ਵਿੱਚ ਦਮ ਨਹੀਂ ਪਿਆ ਇੱਥੇ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਤੂੰ ਉਹ ਖਰੜੇ ਨੂੰ ਰੱਦ ਕਰ ਸਕੇ। ਉਹ ਭਗਵੰਤ ਮਾਨ ਨੇ ਤਾਂ ਆਹ ਝੋਨੇ ਦੇ ਸੀਜ਼ਨ 'ਚ ਦਿਨੇ ਹੀ ਲੁੱਟ ਕਰਾਈ ਆ ਲੋਕਾਂ ਦੀ ਮੰਡੀਆਂ 'ਚ, ਦਿਨੇ ਲੁੱਟਿਆ ਇਹਨਾਂ ਨੇ, ਦਿਨ ਦਿਹਾੜੇ ਲੁੱਟਿਆ ਕਿਸਾਨ, ਸ਼ਰੇਆਮ ਲੁੱਟਿਆ। ਉਹ ਦਸ ਦਸ ਕਿਲੋ ਕਾਟਾਂ ਲਾਈਆਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ? ਜੇ ਦਸ ਹਜ਼ਾਰ ਪੰਦਰਾਂ ਹਜ਼ਾਰ ਉਹਨਾਂ ਤੋਂ ਜੁਰਮਾਨਾ ਲੈ ਲੈਣਗੇ ਫਿਰ ਤਾਂ ਪ੍ਰਦੂਸ਼ਣ ਖਤਮ ਹੈ, ਤੇ ਜੇ ਜੁਰਮਾਨਾ ਨਹੀਂ ਭਰਿਆ ਫਿਰ ਪ੍ਰਦੂਸ਼ਣ ਫੈਲਾਇਆ ਤੁਸੀਂ। ਕੀ ਗੁਨਾਹ ਕਰਤਾ ਉਹਨਾਂ ਨੇ? ਮਜਬੂਰੀ 'ਚ ਤੁਸੀਂ ਕਿੰਨੀਆਂ ਕੁ ਸਬਸਿਡੀਆਂ ਦੇਤੀਆਂ, ਦਿਓ ਸਬਸਿਡੀਆਂ, ਦਿਓ ਸੰਦ, ਕਰਾਓ ਮੁਹੱਈਆ, ਨਹੀਂ ਲਾਉਂਦੇ ਪਰਾਲੀ ਨੂੰ ਅੱਗ। ਜਿਹੜਾ ਅੱਜ ਠਾਕਰ ਬਣਿਆ ਪਿਆ ਭਗਵੰਤ ਮਾਨ, ਜਿਹੜਾ ਆਮ ਘਰ ਦਾ ਮੁੰਡਾ ਸੀਗਾ, ਜਿਹੜਾ ਅੱਜ ਠਾਕਰ ਦੀ ਭੂਮਿਕਾ ਨਿਭਾ ਰਿਹਾ, ਇਹ ਠਾਕਰ ਨੂੰ ਮਿਟਾਉਣਾ ਪਊਗਾ। ਇਹ ਖੇਤਾਂ ਦੇ ਉੱਤੇ ਠਾਕਰਾਂ ਦੀ ਨਿਗਾਹ ਹੈ, ਕਿਉਂਕਿ ਵੀ ਇਹ ਖੇਤਾਂ 'ਚੋਂ ਕਿਸਾਨਾਂ ਨੂੰ ਕਿਵੇਂ ਬਾਹਰ ਕੱਢਣਾ, ਇਹਨਾਂ ਦੇ ਹੱਥ ਖੜੇ ਕਰਾ ਕੇ ਇਹ ਤੌਬਾ ਕਰਕੇ ਖੇਤੀ ਦੇ ਵਿੱਚੋਂ ਬਾਹਰ ਨਿਕਲ ਜਾਣ। ਜੇ ਤਾਂ ਬਾਈ ਕਣਕ ਅੱਗ ਲਾ ਕੇ ਸਾਡੀ ਕੋਈ ਮੱਚ ਜੇ ਫਸਲ ਤਾਂ ਵੀ ਸਾਡੀ, ਪਾਣੀ ਨਾ ਮਰ ਜੇ ਤਾਂ ਵੀ ਸਾਡੀ, ਗੜਿਆਂ ਨਾ ਮਰ ਜੇ ਤਾਂ ਵੀ ਸਾਡੀ, ਉੱਤੋਂ ਕੋਈ ਆਫਤ ਆ ਜੇ ਤਾਂ ਵੀ ਸਾਡੀ, ਪਾਣੀ ਦੀ ਕੋਈ ਸੂਆ ਟੁੱਟ ਗਿਆ, ਨਹਿਰ ਟੁੱਟ ਗਈ ਤਾਂ ਵੀ ਸਾਡੀ ਮਰ ਗਈ। ਅੱਛਾ, ਪਰਾਲੀ ਦੀ ਲੋਕੇਸ਼ਨ ਤਾਂ ਤੁਹਾਡੀ ਆ ਗਈ, ਤੇ ਜੇ ਭਾਈ ਇੱਥੇ ਵੱਡੇ ਵੱਡੇ ਕਾਂਡ ਹੁੰਦੇ ਫਿਰਦੇ ਆ, ਉਹਦੀ ਤਾਂ ਤੁਹਾਨੂੰ ਲੋਕੇਸ਼ਨ ਨਹੀਂ ਆਉਂਦੀ। ਇਹ ਆਦਾ ਹੁੰਦਾ ਸੀ ਸੜਕਾਂ ਰੋਕ ਲੈਂਦੇ ਆ, ਘਰ ਘਰ ਮੂਹਰੇ ਆ ਜਾ ਕਰਨ। ਹੁਣ ਬਾਈ ਘਰ ਮੂਹਰੇ ਚੱਲਿਆ ਸੰਯੁਕਤ ਕਿਸਾਨ ਮੋਰਚਾ, ਦਿਓ ਪੰਜ ਫਸਲਾਂ ਤੇ ਐਮਐਸਪੀ ਪੰਜਾਬ ਸਰਕਾਰ, ਨਹੀਂ ਲਾਉਂਦੇ ਬਾਈ ਝੋਨਾ। ਆਪਦੇ ਖੇਤ ਦੇ ਵਿੱਚ ਵੀ ਸਾਨੂੰ ਪੁੱਛ ਕੇ ਕੰਮ ਕਰਨਾ ਪਿਆ ਕਰੂਗਾ। ਜੇ ਤਾਂ ਅਸੀਂ ਝੋਨਾ ਲਾਉਣਾ ਹੈ ਤਾਂ ਵੀ ਤਰੀਕ ਤੈਅ ਕੀਤੀ ਜਾਂਦੀ ਹੈ ਵੀ ਤੁਸੀਂ ਇਸ ਤਰੀਕ ਤੋਂ ਪਹਿਲਾਂ ਝੋਨਾ ਨਹੀਂ ਲਾ ਸਕਦੇ, ਜੇ ਤੁਸੀਂ ਲਾਓਗੇ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ।
ਲੋਕ ਆਵਾਜ਼ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪਰਾਲੀ ਦਾ ਰੌਲਾ ਹਰ ਸਾਲ ਪੈਂਦਾ, ਸਰਕਾਰ ਕਹਿੰਦੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ, ਪਰ ਸਰਕਾਰ ਦੇ ਵੱਲੋਂ ਕੋਈ ਹੱਲ ਨਹੀਂ ਕੀਤਾ ਜਾਂਦਾ। ਉਸ ਤੋਂ ਬਾਅਦ ਇਸ ਸਾਲ ਵੀ ਇਹੀ ਹੋਇਆ, ਲੋਕਾਂ ਨੇ ਜਿਨ੍ਹਾਂ ਦਾ ਨਹੀਂ ਹੱਲ ਨਿਕਲਿਆ ਉਹਨਾਂ ਨੇ ਅੱਗ ਲਾਈ। ਸਰਕਾਰ ਉਦੋਂ ਕੁਝ ਨਹੀਂ ਬੋਲੀ ਕਿਉਂਕਿ ਉਦੋਂ ਜਿਮਣੀ ਚੋਣਾਂ ਸੀ। ਜਿਮਣੀ ਚੋਣਾਂ ਲੰਘੀਆਂ ਤੇ ਹੁਣ ਲੋਕਾਂ ਨੂੰ, ਕਿਸਾਨਾਂ ਨੂੰ ਫੋਨ ਆ ਰਹੇ ਆ ਕਿ ਤੁਹਾਨੂੰ ਜੁਰਮਾਨਾ ਪਾਤਾ, ਤੁਹਾਨੂੰ ਕੇਸ, ਤੁਹਾਡੇ ਤੇ ਪਰਚਾ ਪਾਤਾ। ਇਹ ਸਾਰੀਆਂ ਗੱਲਾਂ ਬਾਤਾਂ ਨੇ, ਗੱਲਬਾਤ ਕਰਦੇ ਆ। ਬਿੱਟੂ ਮੱਲਣ ਉਗਰਾਹਾਂ ਜਥੇਬੰਦੀ ਸਾਡੇ ਨਾਲ ਮੌਜੂਦ ਨੇ ਕਿ ਫੋਨ ਹੁਣ ਕਿਉਂ ਆ ਰਹੇ ਨੇ ਤੇ ਕਿੰਨਾ ਕਿੰਨਾ ਨੂੰ ਫੋਨ ਆਏ ਨੇ। ਸਭ ਤੋਂ ਪਹਿਲਾਂ ਬਾਈ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਫੋਨ ਆਏ ਉਹਨਾਂ ਦੇ ਬਾਰੇ?
ਸਭ ਤੋਂ ਪਹਿਲੀ ਗੱਲ ਤਾਂ ਜਿਹੜੇ ਫੋਨ ਆਏ ਆ ਪਿੰਡਾਂ ਦੇ ਵਿੱਚ ਪਰਾਲੀ ਦੇ ਵਾਸਤੇ, ਇਹ ਇੱਕ ਉਦਾਹਰਨ ਹੈ ਵੀ ਇਹ ਤਾਂ ਅੱਜ ਠਾਕਰ ਬਣਿਆ ਪਿਆ ਭਗਵੰਤ ਮਾਨ। ਇੱਕ ਮੈਂ ਤੈਨੂੰ ਸ਼ੇਅਰ ਸੁਣਾ ਦਿਆਂ ਜਾਂ ਇੱਕ ਉਦਾਹਰਨ ਦੇ ਦਿਆਂ ਵੀ ਘਰ ਮਿੱਟੀ ਦਾ, ਮਿੱਟੀ ਤਲਾਅ ਦੀ, ਤਲਾਅ ਠਾਕਰ ਦਾ, ਰੋਟੀ ਭੁੱਖ ਰੋਟੀ ਦੀ, ਰੋਟੀ ਬਾਜਰੇ ਦੀ, ਬਾਜਰਾ ਖੇਤ ਦਾ, ਖੇਤ ਠਾਕਰ ਦਾ, ਬਲਦ ਠਾਕਰ ਦਾ, ਹਲ ਠਾਕਰ ਦਾ, ਮੁੰਨੇ ਤੇ ਹੱਥ ਮੇਰਾ, ਫਸਲ ਠਾਕਰ ਦੀ, ਖੂਹ ਠਾਕਰ ਦਾ, ਪਾਣੀ ਠਾਕਰ ਦਾ, ਗਲੀ ਮੁਹੱਲੇ ਠਾਕਰ ਦੇ, ਖੇਤ ਠਾਕਰ ਦੇ। ਇੱਥੇ ਮੇਰਾ ਸਿਰਫ ਪਿੰਡ, ਸ਼ਹਿਰ, ਦੇਸ਼, ਤੇ ਇਹ ਤਾਂ ਭਾਈ ਠਾਕਰ ਹੈ। ਠਾਕਰ ਕਿਹਨੂੰ ਕਿਹਾ? ਜੰਗੀਰਦਾਰਾਂ ਨੂੰ, ਜਿਹੜੇ ਜਗੀਰਦਾਰ, ਜਿਹੜੇ ਕਾਰਪੋਰੇਟ ਵੱਡੇ ਧਨਾਢ ਹੈ। ਇਹ ਜਿਹੜਾ ਠਾਕਰ ਸ਼ਬਦ ਹੈ, ਜਿਹੜਾ ਅੱਜ ਠਾਕਰ ਬਣਿਆ ਪਿਆ ਭਗਵੰਤ ਮਾਨ, ਜਿਹੜਾ ਆਮ ਘਰ ਦਾ ਮੁੰਡਾ ਸੀਗਾ, ਜਿਹੜਾ ਅੱਜ ਠਾਕਰ ਦੀ ਭੂਮਿਕਾ ਨਿਭਾ ਰਿਹਾ, ਇਹ ਠਾਕਰ ਨੂੰ ਮਿਟਾਉਣਾ ਪਊਗਾ। ਇਹ ਕਿਤੋਂ ਕਿਸੇ ਕੱਲਿਆਂ ਤੋਂ ਨਹੀਂ ਮਿਟਾਇਆ ਜਾਣਾ, ਇਹ ਸਾਰਿਆਂ ਦੀ ਰਲ ਮਿਲ ਕੇ ਲੋਕਾਂ ਦੀ ਲੜਾਈ ਹੈ। ਇਹ ਲੋਕਾਂ ਨੂੰ ਮੈਦਾਨ ਦੇ ਵਿੱਚ ਆਉਣਾ ਪਊਗਾ ਤਾਂ ਕਿ ਠਾਕਰ ਨੂੰ ਆਹ ਹਰੇ ਭਰੇ ਖੇਤਾਂ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਇਹ ਖੇਤਾਂ ਦੇ ਉੱਤੇ ਠਾਕਰਾਂ ਦੀ ਨਿਗਾਹ ਹੈ, ਕਿਉਂਕਿ ਵੀ ਇਹ ਖੇਤਾਂ 'ਚੋਂ ਕਿਸਾਨਾਂ ਨੂੰ ਕਿਵੇਂ ਬਾਹਰ ਕੱਢਣਾ, ਇਹਨਾਂ ਦੇ ਹੱਥ ਖੜੇ ਕਰਾ ਕੇ ਇਹ ਤੌਬਾ ਕਰਕੇ ਖੇਤੀ ਦੇ ਵਿੱਚੋਂ ਬਾਹਰ ਨਿਕਲ ਜਾਣ। ਤੁਸੀਂ ਵੇਖੋ ਚੜ੍ਹਦੇ ਲਹਿੰਦੇ ਦੇ ਵਿੱਚ ਕਣਕ ਆਉਣ ਵਾਲੀ ਹੈ, ਜਦੋਂ ਸਾਡੀ ਕਣਕ ਨੂੰ ਬਈ ਅੱਗ ਲੱਗ ਜਾਂਦੀ ਹੈ, ਉੱਤੋਂ ਇਹਨਾਂ ਦੀ ਅਣਗਹਿਲੀ ਦੇ ਨਾਲ ਗਰਮੀਆਂ ਦੇ ਵਿੱਚ ਕੋਈ ਲਾਈਟ ਦੇ ਕਾਰਨ, ਕੋਈ ਪਤੰਗਾ ਡਿੱਗ ਪਿਆ, ਕੋਈ ਮੌਸਮ ਦੀ ਖਰਾਬੀ ਕਾਰਨ ਸਾਡੀ ਫਸਲ ਮੱਚ ਜਾਂਦੀ ਹੈ ਬਾਈ, ਤੇ ਭਗਵੰਤ ਮਾਨ ਦੇ ਡੀਸੀ ਨੂੰ ਨਜ਼ਰ ਨਹੀਂ ਆਉਂਦੀ, ਇੱਥੋਂ ਦੇ ਮੁਕਤਸਰ ਤੱਕ ਧੂੰਆਂ ਨਹੀਂ ਜਾਂਦਾ। ਉਹ ਬਾਈ ਜਦੋਂ ਅਸੀਂ ਮਜਬੂਰੀ ਦੇ ਵਿੱਚ ਉਹ ਪਰਾਲੀ ਨੂੰ ਅੱਗ ਲਾ ਲੈਂਦੇ ਆ, ਇਹਨਾਂ ਦੇ ਕੇਜਰੀਵਾਲ ਦਿੱਲੀ ਤੱਕ ਧੂੰਆਂ ਜਾਂਦਾ ਬਾਈ ਓਏ। ਜਦੋਂ ਸਾਡੀ ਕਣਕ ਮੱਚ ਕੇ ਸਵਾਹ ਹੋ ਜਾਂਦੀ ਹੈ, ਜ਼ਿਮੀਂਦਾਰ ਦੀ ਫਸਲ ਮੱਚ ਜਾਂਦੀ ਹੈ, ਉਹਦਾ ਧੂੰਆਂ ਡੀਸੀ ਦਫ਼ਤਰ ਤੱਕ ਪਤਾ ਬਾਈ ਕਿਉਂ ਨਹੀਂ ਜਾਂਦਾ? ਕਿਉਂਕਿ ਉਹਦਾ ਮੁਆਵਜ਼ਾ ਦੇਣਾ ਪਊਗਾ। ਤੇ ਅੱਜ ਜੇ ਮਜਬੂਰੀ ਦੇ ਵਿੱਚ ਪਰਾਲੀ ਨੂੰ ਅਸੀਂ ਅੱਗ ਲਾ ਲਈ, ਛੇ ਪਰਸੈਂਟ ਪ੍ਰਦੂਸ਼ਣ ਵਾਲਿਆਂ ਤੇ ਅੱਜ ਜੁਰਮਾਨੇ ਵਸੂਲੇ ਜਾ ਰਹੇ ਹੈ, ਅੱਜ ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਹੈ, ਤੇ ਭਾਈ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੁੱਕਿਆ ਜਾ ਰਿਹਾ। ਜੇ ਮੰਨ ਲਓ ਅੱਜ ਉਹ ਜੁਰਮਾਨਾ ਪੰਜ ਹਜ਼ਾਰ ਦਸ ਹਜ਼ਾਰ ਭਰ ਦਿੰਦੇ ਆ, ਫਿਰ ਉਹ ਪ੍ਰਦੂਸ਼ਣ ਖਤਮ ਹੋ ਜਾਊਗਾ?
ਲੁੱਟ ਹੀ ਆ ਇਹ। ਜੇ ਦਸ ਹਜ਼ਾਰ ਪੰਦਰਾਂ ਹਜ਼ਾਰ ਉਹਨਾਂ ਤੋਂ ਜੁਰਮਾਨਾ ਲੈ ਲੈਣਗੇ ਫਿਰ ਤਾਂ ਪ੍ਰਦੂਸ਼ਣ ਖਤਮ ਹੈ, ਤੇ ਜੇ ਜੁਰਮਾਨਾ ਨਹੀਂ ਭਰਿਆ ਫਿਰ ਪ੍ਰਦੂਸ਼ਣ ਫੈਲਾਇਆ ਤੁਸੀਂ। ਤੇ ਜੇ ਇਹਦਾ ਧੂੰਆਂ ਤਾਂ ਕੇਜਰੀਵਾਲ ਦੇ ਨਾਸਾਂ ਨੂੰ ਚੜ੍ਹ ਜਾਂਦਾ ਹੈ, ਤੇ ਇੱਥੇ ਹਜ਼ਾਰਾਂ ਕਿੱਲੇ ਕਣਕ ਪਿਛਲੇ ਦੋ ਸਾਲ ਹੋ ਗਏ ਸਾਡੇ ਪਿੰਡ ਦੇ ਵਿੱਚ ਮੱਚੀ ਸੀ, ਉਹਦਾ ਤਾਂ ਬਾਈ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ, ਉਹਦਾ ਧੂੰਆਂ ਤਾਂ ਡੀਸੀ ਦਫ਼ਤਰ ਤੱਕ ਨਹੀਂ ਗਿਆ। ਜੇ ਤਾਂ ਬਾਈ ਕਣਕ ਅੱਗ ਲਾ ਕੇ ਸਾਡੀ ਕੋਈ ਮੱਚ ਜੇ ਫਸਲ ਤਾਂ ਵੀ ਸਾਡੀ, ਪਾਣੀ ਨਾ ਮਰ ਜੇ ਤਾਂ ਵੀ ਸਾਡੀ, ਗੜਿਆਂ ਨਾ ਮਰ ਜੇ ਤਾਂ ਵੀ ਸਾਡੀ, ਉੱਤੋਂ ਕੋਈ ਆਫਤ ਆ ਜੇ ਤਾਂ ਵੀ ਸਾਡੀ, ਪਾਣੀ ਦੀ ਕੋਈ ਸੂਆ ਟੁੱਟ ਗਿਆ, ਨਹਿਰ ਟੁੱਟ ਗਈ ਤਾਂ ਵੀ ਸਾਡੀ ਮਰ ਗਈ। ਜੇ ਤਾਂ ਸਾਡਾ ਨੁਕਸਾਨ ਹੋ ਗਿਆ ਤਾਂ ਸਾਡਾ ਹੋ ਗਿਆ। ਜੇ ਤੁਸੀਂ ਮਜਬੂਰੀ ਦੇ ਵਿੱਚ ਤੁਸੀਂ ਅੱਗ ਲਾ ਲਈ ਹੈ, ਉਹਦਾ ਧੂੰਆਂ ਇਹਨਾਂ ਨੂੰ ਦਿੱਲੀ ਤੱਕ ਜਾਂਦਾ ਵੀ ਤੁਸੀਂ ਪ੍ਰਦੂਸ਼ਣ ਫੈਲਾਇਆ। ਜਿਹੜਾ ਕੋਈ ਪਚਵੰਜਾ ਪਰਸੈਂਟ ਕੰਪਨੀਆਂ ਦਾ ਧੂੰਆਂ ਆਉਂਦਾ ਹੈ, ਤਿੰਨ ਸੌ ਪੈਂਹਠ ਦਿਨ ਕਰਦੇ ਆ, ਕਿਤੇ ਉਹਨਾਂ ਤੇ ਕਿਸੇ ਨੇ ਜਾ ਕੇ ਕਾਰਵਾਈ ਕੀਤੀ ਆ ਵੀ ਤੁਸੀਂ ਪ੍ਰਦੂਸ਼ਣ ਫੈਲਾ ਰਹੇ ਹੋ ਇੱਥੇ, ਤੁਹਾਡੇ ਤੇ ਭਾਈ ਅਸੀਂ ਕਾਰਵਾਈ ਕਰਦੇ ਆ, ਤੁਸੀਂ ਕਿਉਂ ਪ੍ਰਦੂਸ਼ਣ ਫੈਲਾ ਰਹੇ ਹੋ? ਕਿਸੇ ਨੇ ਪੁੱਛਿਆ? ਆਹ ਪੰਦਰਾਂ ਦਿਨਾਂ ਦੇ ਵਿੱਚ ਮਜਬੂਰੀ ਦੇ ਵਿੱਚ ਪਰਾਲੀ ਨੂੰ ਅਸੀਂ ਝੋਨਾ ਲਾਉਣਾ ਹੀ ਨਹੀਂ ਚਾਹੁੰਦੇ, ਮਜਬੂਰੀ ਦੇ ਵਿੱਚ ਜੇ ਅੱਗ ਲਾ ਲਈ, ਜਿਮਨੀ ਚੋਣਾਂ ਟੱਪ ਗਈਆਂ, ਹੁਣ ਕੋਈ ਵੋਟਾਂ ਆਉਣੀਆਂ ਨਹੀਂ ਗੀਆਂ, ਦੋ ਸਾਲ ਨੂੰ ਵੇਖਣਗੇ ਕਿਹੜੇ ਰਾਜਾ ਦੀ ਪਰਜਾ ਆਉਣੀ ਹੈ। ਤੇ ਹੁਣ ਭਾਈ ਇਹ ਨੋਟਿਸ ਵੀ ਕੱਢਣ ਲੱਗ ਗਿਆ, ਹੁਣ ਪਰਚੇ ਵੀ ਦੇਣ ਲੱਗ ਗਏ।
ਹੂੰ ਕੀ ਫੋਨ ਆਇਆ ਕਿਸਾਨਾਂ ਨੂੰ, ਕੀ ਕਹਿਣਾ ਅਧਿਕਾਰੀਆਂ ਦਾ ਕਿ ਤੁਹਾਡੇ ਉੱਤੇ ਪਰਚੇ ਪਾਏ ਆ? ਪਰਚੇ ਪਏ ਆ ਵੈਸੇ ਕਿਸਾਨਾਂ ਉੱਤੇ ਹੁਣ?
ਕਿਸਾਨਾਂ ਨੂੰ ਇਹ ਫੋਨ ਆਏ ਆ ਵੀ ਸਾਡੇ ਇੱਥੇ ਪਿੰਡ ਬਾੜਾ ਕਿਸ਼ਨਪੁਰਾ ਕਿਲੋਮੀਟਰ ਤੇ ਹੈ, ਇੱਥੋਂ ਆਪਾਂ ਖੇਤ 'ਚ ਖੜੇ ਆ, ਉਹਨਾਂ ਨੂੰ ਫੋਨ ਆਏ ਆ ਵੀ ਤੁਸੀਂ ਆ ਕੇ ਜ਼ਮਾਨਤਾਂ ਕਰਾਓ, ਤੁਹਾਡੇ ਤੇ ਪਰਾਲੀ ਦਾ ਪਰਚਾ ਦਰਜ ਹੈ।
ਠੀਕ ਹੈ।
ਮੁਕਤਸਰ ਬਲਾਕ ਦੇ ਵਿੱਚ ਸਾਡੇ ਫੋਨ ਆਏ ਆ ਵੀ ਤੁਹਾਡੇ ਤੇ ਪਰਚਾ ਦਰਜ ਹੈ, ਤੁਸੀਂ ਆ ਕੇ ਜ਼ਮਾਨਤਾਂ ਕਰਾਓ। ਸਾਡੇ ਪਿੰਡ ਦੇ ਵਿੱਚ ਫੋਨ ਆਏ ਆ ਵੀ ਤੁਸੀਂ ਪਟਵਾਰੀਆਂ ਵੱਲੋਂ ਉਹਨਾਂ ਨੂੰ ਬਕਾਇਦਾ ਮਤਲਬ ਕਿ ਲਿਖ ਕੇ ਪਰਚੀ ਚੌਂਕੀਦਾਰ ਨੂੰ ਦੇਤਾ ਵੀ ਹੋਕਾ ਮਾਰ, ਆਹ ਬੰਦਿਆਂ ਦੇ ਘਰੇ ਜਾ, ਉਹਨਾਂ ਨੂੰ ਕਹਿ ਜੁਰਮਾਨਾ ਭਰ ਕੇ ਜਾਓ।
ਠੀਕ ਹੈ।
ਅਸੀਂ ਹੋਕਾ ਇਹ ਮਾਰਿਆ ਵੀ ਭਰਾਵੋ ਇਹ ਠਾਕਰ ਨੂੰ ਭਜਾਉਣਾ ਹੈ, ਇਹ ਠਾਕਰ ਦੇ ਵਿਰੁੱਧ ਲੜਾਈ ਲੜਨੀ ਹੈ, ਇਹ ਠਾਕਰ ਤੁਹਾਨੂੰ ਜ਼ਮੀਨਾਂ ਚੋਂ ਕੱਢਣਾ ਚਾਹੁੰਦਾ, ਤੌਬਾ ਕਰਾਉਣਾ ਚਾਹੁੰਦਾ ਵੀ ਕਿਸਾਨ ਕਹਿਣਗੇ ਵੀ ਅੱਗੇ ਝੋਨੇ ਦਾ ਝਾੜ ਵੀ ਘਟ ਗਿਆ, ਭਾਅ ਵੀ ਘਟ ਗਿਆ, ਉੱਤੋਂ ਪਰਚੇ ਵੀ ਦਰਜ ਹੋਣ ਲੱਗ ਗਏ, ਪਰਾਲੀ ਵੀ ਨਹੀਂ ਸਾੜਨ ਦਿੰਦੇ, ਸਬਸਿਡੀਆਂ ਤਾਂ ਕਿੱਧਰ ਹੀ ਗਈਆਂ, ਤੇ ਵੀ ਭਾਈ ਇਹ ਤੌਬਾ ਕਰਕੇ ਬਾਹਰ ਨਿਕਲ ਜਾਣ। ਵੀ ਇਹ ਖੇਤੀ ਬਚਾਉਣ ਵਾਸਤੇ, ਖੇਤ ਬਚਾਉਣ ਵਾਸਤੇ ਤੇ ਤੁਹਾਨੂੰ ਭਾਈ ਝੰਡੇ 'ਚ ਪਾ ਕੇ ਡੰਡਾ ਤੁਹਾਨੂੰ ਮੈਦਾਨ ਦੇ ਵਿੱਚ ਲੜਨਾ ਪਊਗਾ। ਜੇ ਕੋਈ ਪੁਲਿਸ ਵਾਲਾ ਆਉਂਦਾ ਉਹਦਾ ਘਿਰਾਓ ਕਰੋ ਇਕੱਠੇ ਹੋ ਕੇ, ਝੰਡੇ ਚੱਕੋ, ਉਹਨੂੰ ਘੇਰੋ ਵੀ ਕਾਹਦੇ 'ਚ ਕੀ ਗੁਨਾਹ ਕਰਤਾ। ਅੱਛਾ, ਪਰਾਲੀ ਦੀ ਲੋਕੇਸ਼ਨ ਤਾਂ ਤੁਹਾਡੀ ਆ ਗਈ, ਤੇ ਜੇ ਭਾਈ ਇੱਥੇ ਵੱਡੇ ਵੱਡੇ ਕਾਂਡ ਹੁੰਦੇ ਫਿਰਦੇ ਆ, ਉਹਦੀ ਤਾਂ ਤੁਹਾਨੂੰ ਲੋਕੇਸ਼ਨ ਨਹੀਂ ਆਉਂਦੀ। ਠੀਕ ਹੈ, ਕਿੱਡਾ ਕੁ ਗੁਨਾਹ ਹੋ ਗਿਆ ਜੇ ਮਜਬੂਰੀ 'ਚ ਫਸਲ ਤੁਸੀਂ ਯਾਰ ਉਹ ਕਿਰਤ ਕਰਨ ਵਾਲੇ ਲੋਕ ਜਿਹੜੇ ਕਿਸਾਨ ਮਜ਼ਦੂਰ ਜਿਹੜੇ ਕਿਰਤ ਕਰਕੇ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ, ਜਿਨ੍ਹਾਂ ਨੇ ਦੇਸ਼ ਦੀ ਭੁੱਖਮਾਰੀ ਦੂਰ ਕੀਤੀ, ਬਾਬੇ ਨਾਨਕ ਦਾ ਕਿੱਤਾ ਹੈ, ਇੱਕ ਪਵਿੱਤਰ ਕਿੱਤਾ ਖੇਤੀ ਨੂੰ ਕਿਹਾ ਗਿਆ, ਤੇ ਇਹ ਤੁਸੀਂ ਅੱਜ ਉਹ ਕਿਸਾਨਾਂ ਤੇ ਪਰਚੇ ਦਰਜ ਕਰ ਰਹੇ ਹੋ। ਕੀ ਗੁਨਾਹ ਕਰਤਾ ਉਹਨਾਂ ਨੇ? ਮਜਬੂਰੀ 'ਚ ਤੁਸੀਂ ਕਿੰਨੀਆਂ ਕੁ ਸਬਸਿਡੀਆਂ ਦੇਤੀਆਂ, ਦਿਓ ਸਬਸਿਡੀਆਂ, ਦਿਓ ਸੰਦ, ਕਰਾਓ ਮੁਹੱਈਆ, ਨਹੀਂ ਲਾਉਂਦੇ ਪਰਾਲੀ ਨੂੰ ਅੱਗ। ਅਸੀਂ ਕਦੋਂ ਆਖਦੇ ਸਾਡਾ ਸ਼ੌਂਕ ਆ, ਸਾਡੀ ਮਜਬੂਰੀ ਹੈ। ਫੇਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਵੀ ਪਾਣੀ ਮੁਕਾਤਾ ਇਹਨਾਂ ਨੇ, ਝੋਨਾ ਲਾ ਲਾ। ਅਸੀਂ ਬਾਈ ਪਾਣੀ ਕਦੋਂ ਝੋਨਾ ਲਾਉਂਦੇ ਹਾਂ? ਨਾ ਅਸੀਂ ਬੀਜਣਾ ਚਾਹੁੰਦੇ ਹਾਂ, ਨਾ ਅਸੀਂ ਲਾਉਣਾ ਚਾਹੁੰਦੇ ਹਾਂ। ਝੋਨਾ ਤਾਂ ਸਾਡੀ ਮਜਬੂਰੀ ਬਣਾਤੀ, ਹਰੀ ਕ੍ਰਾਂਤੀ ਲਿਆਂਦੀ ਤੁਸੀਂ, ਚਿੱਟਾ ਕੁੜਤਾ ਪਜਾਮਾ ਪਾ ਕੇ ਆਦੇ ਖੇਤੀ ਕਰਿਆ ਕਰਿਓ ਤੁਸੀਂ, ਤਿੰਨਾਂ ਮਹੀਨਿਆਂ 'ਚ ਤੁਸੀਂ ਵਿਹਲੇ ਹੋ ਜਾ ਕਰੋਗੇ। ਇੱਥੇ ਨਰਮੇ, ਕਪਾਹ, ਸੂਰਜਮੁਖੀ 'ਚ ਤੁਸੀਂ ਸਿੱਕਰੀਆਂ 'ਚ ਹੱਥ ਮਾਰਦੇ ਹੋ, ਲੋਹੜੀ ਤੱਕ ਵਾਹਣਾਂ 'ਚ ਤੁਰੇ ਫਿਰਦੇ ਹੋ। ਇਹ ਇੱਕ ਘੰਟੇ 'ਚ ਵੱਢ ਕੇ ਮੰਡੀ 'ਚ ਸਿੱਟੋ, ਤੋਲ ਕੇ ਵਾਹ ਕੇ ਵਾਹਣ ਤੇ ਕਣਕ ਬੀਜੋ। ਇਹ ਤਾਂ ਖੇਤੀ ਤੁਸੀਂ ਲਿਆਂਦੀ ਸੀ ਬਾਈ, ਅਸੀਂ ਤਾਂ ਲਿਆਂਦੀ ਨਹੀਂ। ਹਲ ਇੱਟ ਇੱਟ ਕਰਜ਼ਾਈ ਹੋ ਗਈ, ਸੁਹਾਗੇ ਤੋਂ ਤਵੀਆਂ ਤੋਂ ਲੈ ਕੇ ਮੋਟਰਸਾਈਕਲ ਤੱਕ ਕਿਸਾਨ ਕਰਜ਼ਾਈ ਹੋ ਗਿਆ। ਇਹ ਖੇਤੀ ਤੁਸੀਂ ਲਿਆਂਦੀ ਸੀ, ਅਸੀਂ ਤਾਂ ਨਰਮਾ ਬੀਜਦੇ ਸੀ, ਕਪਾਹ ਬੀਜਦੇ ਸੀ, ਸੂਰਜਮੁਖੀ ਹੁੰਦਾ ਸੀ, ਛੋਲੇ ਹੁੰਦੇ ਸੀ, ਸ਼ੌਰ ਸੜਕਾਂ ਤੇ ਲੱਗੇ ਹੁੰਦੇ ਸੀ ਬਾਈ, ਘਰਾਂ ਦੇ ਵਿੱਚ ਚੁੱਲ੍ਹੇ ਤਪਦੇ ਸੀ ਬਾਈ, ਸਿਲੰਡਰਾਂ ਨੂੰ ਕੋਈ ਜਾਣਦਾ ਨਹੀਂ ਸੀ ਬਾਈ। ਅੱਜ ਇੱਕ ਘਰੇ ਚਾਰ ਚਾਰ ਪੰਜ ਪੰਜ ਸਿਲੰਡਰ ਲੱਗ ਗਏ ਬਾਈ, ਪੰਜ ਪੰਜ ਹਜ਼ਾਰ ਰੁਪਏ ਦਾ ਐਡਵਾਂਸ ਸਾਡਾ ਖਰਚਾ ਪੈ ਗਿਆ ਬਾਈ। ਅਸੀਂ ਕਦੋਂ ਇੱਧਰ ਨੂੰ ਜਾਂਦੇ ਸੀ ਬਾਈ? ਗੋਭੀ ਤੇ ਦਿਓ, ਆਲੂਆਂ ਤੇ ਦਿਓ ਐਮਐਸਪੀ। ਆਹ ਚਾਰ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਜਾ ਰਿਹਾ ਚੰਡੀਗੜ੍ਹ ਵੱਲ, ਇਹਦੇ ਘਰ ਵੱਲ ਜਾ ਰਹੇ ਆ ਬਾਈ। ਇਹ ਆਦਾ ਹੁੰਦਾ ਸੀ ਸੜਕਾਂ ਰੋਕ ਲੈਂਦੇ ਆ, ਘਰ ਘਰ ਮੂਹਰੇ ਆ ਜਾ ਕਰਨ। ਹੁਣ ਬਾਈ ਘਰ ਮੂਹਰੇ ਚੱਲਿਆ ਸੰਯੁਕਤ ਕਿਸਾਨ ਮੋਰਚਾ। ਦਿਓ ਪੰਜ ਫਸਲਾਂ ਤੇ ਐਮਐਸਪੀ, ਪੰਜਾਬ ਸਰਕਾਰ ਨਹੀਂ ਲਾਉਂਦੇ ਬਾਈ ਝੋਨਾ।
ਹੂੰ ਅੱਛਾ, ਜਿਵੇਂ ਜੁਰਮਾਨਾ ਪਾਇਆ ਜਾ ਰਿਹਾ, ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਜਿੰਨੇ ਹੁਣ ਤੱਕ ਫਸਲਾਂ ਤਬਾਹ ਹੋਈਆਂ, ਜਿਵੇਂ ਗੜੇਮਾਰੀ ਹੋਈ ਸੀ ਪਿੱਛੇ ਜੇ, ਕਣਕ ਖਰਾਬ ਹੋਈ ਹੈ, ਫਿਰ ਝੋਨੇ ਤੇ ਵੀ ਆਫਤ ਆਈ ਹੈ, ਉਹਦਾ ਕਿਸੇ ਨੂੰ ਮੁਆਵਜ਼ਾ ਮਿਲਿਆ ਪਿੰਡ ਵਿੱਚ ਜਿਨ੍ਹਾਂ ਨੂੰ ਹੁਣ ਜੁਰਮਾਨੇ ਦੇ ਫੋਨ ਆ ਰਹੇ ਆ?
ਨਹੀਂ, ਜਿਹੜਾ ਜੁਰਮਾਨੇ ਦੇ ਫੋਨ ਆ ਰਹੇ ਆ ਉਹਦਾ ਅਸੀਂ ਅਜੇ ਫਿਲਹਾਲ ਅਸੀਂ ਕਿਹਾ ਵੀ ਕਿਸੇ ਨੇ ਨਹੀਂ ਭਰਨਾ। ਜੇ ਕੋਈ ਮੁਹਤਾਜ ਕੋਈ ਅੰਦਰ ਜਾ ਕੇ ਆਪ ਦੀ ਆਪ ਭਰਿਆ ਹੋਊਗਾ, ਉਹਦੀ ਤਾਂ ਅਸੀਂ ਕੋਈ ਗਰੰਟੀ ਨਹੀਂ ਲੈ ਸਕਦੇ। ਅਸੀਂ ਆਖਿਆ ਵੀ ਇਹਦੇ ਤੇ ਆਪਾਂ ਲੜਾਂਗੇ, ਕੋਈ ਜੁਰਮਾਨਾ ਨਹੀਂ ਭਰਨਾ। ਜੇ ਕੋਈ ਪੁਲਿਸ ਵਾਲਾ ਆਊਗਾ, ਫੜਨ ਆਊਗਾ, ਉਹਦਾ ਘਿਰਾਓ ਕਰਾਂਗੇ, ਉਹਦਾ ਵਿਰੋਧ ਕਰਾਂਗੇ।
ਫਿਰ ਹੋਰ ਕਾਰਵਾਈ ਕੀਤੀ ਜਾਊਗੀ ਅੱਗੇ?
ਨਹੀਂ ਬਾਈ, ਲੜਾਂਗੇ। ਲੋਕ ਤਾਕਤ ਤੋਂ ਵੱਡੀ ਕਿਹੜੀ ਤਾਕਤ ਹੈ? ਕੀ ਕਾਰਵਾਈਆਂ ਕਰਨਗੇ? ਕੀ ਗੁਨਾਹ ਕਰਤਾ? ਅੱਜ ਅਸੀਂ ਇਸ ਬੰਦੇ ਨੂੰ ਅਸੀਂ ਸਾਹਮਣੇ ਲਿਆ ਰਹੇ ਹਾਂ ਵੀ ਜਿਹੜਾ ਆਦਾ ਸੀ ਮੈਨੂੰ ਫੀਟਰ ਦਾ ਗੇੜਾ ਪਾਉਣਾ ਆਉਂਦਾ ਹੈ, ਮੈਨੂੰ ਇੰਜਣ ਦਾ ਗੇੜਾ ਪਾਉਣਾ ਆਉਂਦਾ ਹੈ, ਮੈਂ ਧੂਏ ਮੂਹਰੇ ਪੈਂਦਾ ਰਿਹਾ, ਮੈਂ ਆਮ ਮਹਿੰਦਰ ਮਾਸਟਰ ਜੀ ਦਾ ਬੇਟਾ ਹੈ, ਮੈਂ ਖੇਤੀ ਕਰਦਾ ਰਿਹਾ, ਮੈਂ ਕਿਸਾਨਾਂ ਦਾ ਮੁੰਡਾ ਹਾਂ, ਮੈਂ ਮਜ਼ਦੂਰਾਂ ਦੀ ਸਾਂਝ ਨੂੰ ਜਾਣਦਾ ਹਾਂ।
ਕਿਸਾਨ।
ਉਹ ਤੂੰ ਤਾਂ ਸਾਂਝਾਂ ਤੋੜਤੀਆਂ ਓਏ ਮਜ਼ਦੂਰਾਂ ਦੇ ਤੇ ਕਿਸਾਨਾਂ ਦੀ, ਤੂੰ ਤਾਂ ਮੌਰ ਛਾਂਗ ਤੇ ਮਜ਼ਦੂਰਾਂ ਦੇ, ਤੂੰ ਤਾਂ ਕਿਸਾਨਾਂ ਦੇ ਮਾਰ-ਮਾਰ, ਮੁਲਾਜ਼ਮਾਂ ਦੇ ਮਾਰ-ਮਾਰ ਮੌਰ ਛਾਂਗ ਤੇ ਧੀਆਂ ਭੈਣਾਂ ਨੂੰ ਸੜਕਾਂ ਤੇ ਘੜੀਸਿਆ। ਤੂੰ ਅੱਜ ਕਿਸਾਨਾਂ ਤੇ ਪਰਚੇ ਦਰਜ ਕਰ ਰਿਹਾ, ਤੂੰ ਪਰਾਲੀ ਤੇ ਪਰਚੇ ਦਰਜ ਕਰ ਰਿਹਾ, ਤੂੰ ਪਾਰਲੀਮੈਂਟ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਬੋਰਡ ਲਾ ਲਾ ਕੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦਾ ਸੀ, ਤੇ ਅੱਜ ਉਹੀ ਕਿਸਾਨ ਮਜ਼ਦੂਰ ਤੇ ਤੂੰ ਪਰਾਲੀ ਦੇ ਪਰਚੇ ਠੋਕ ਰਿਹਾ। ਤੇ ਇੱਥੋਂ ਖਰੜਾ ਖੇਤੀ ਨੀਤੀ ਖਰੜਾ ਭੇਜਤਾ, ਜਿਹੜੇ ਕਾਲੇ ਕਾਨੂੰਨਾਂ ਦੇ ਵਿਰੁੱਧ ਤੂੰ ਪਾਰਲੀਮੈਂਟ 'ਚ ਮੋਦੀ ਨੂੰ ਬੋਰਡ ਦਿਖਾਉਂਦਾ ਹੁੰਦਾ ਸੀ ਲਾ ਲਾ ਕੇ, ਅੱਜ ਉਹ ਖਰੜੇ ਤੇ ਤੇਰਾ ਮੂੰਹ ਬੰਦ ਹੈ। ਅੱਜ ਤੇਰੀ ਤਾਕਤ ਨਹੀਂ ਪਈ, ਤੇਰੀਆਂ ਲੱਤਾਂ ਦੇ ਵਿੱਚ ਦਮ ਨਹੀਂ ਪਿਆ ਵੀ ਤੂੰ ਪਾਰਲੀਮੈਂਟ ਸੈਸ਼ਨ ਸੱਦ ਕੇ, ਇੱਥੇ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਤੂੰ ਉਹ ਖਰੜੇ ਨੂੰ ਰੱਦ ਕਰ ਸਕੇ। ਇਹ ਅਜੇ ਤੇਰੀਆਂ ਲੱਤਾਂ 'ਚ ਦਮ ਨਹੀਂ ਪਿਆ। ਜੇ ਤੂੰ ਕਿਸਾਨਾਂ ਪੱਖੀ ਹੁੰਦਾ, ਨਾ ਤਾਂ ਤੂੰ ਪਰਾਲੀ ਤੇ ਪਰਚੇ ਦਰਜ ਕਰਦਾ ਸੀ, ਨਾ ਤੂੰ ਕਿਸਾਨਾਂ ਨੂੰ ਨੋਟਿਸ ਕੱਢਦਾ ਸੀ, ਨਾ ਤੂੰ ਆ ਖਰੜਾ ਤੁਰੰਤ ਬੁਲਾ ਕੇ ਵਿਧਾਨ ਸਭਾ ਦਾ ਸੈਸ਼ਨ ਤੁਰੰਤ ਤੂੰ ਰੱਦ ਕਰਦਾ ਇਹ ਖਰੜਾ। ਇਹ ਇਹ ਕਿਉਂ ਨਾ ਕੀਤਾ ਇਹਨੇ? ਇਹ ਦਿਨ ਦਿਹਾੜੇ ਲੋਕਾਂ ਦੇ ਘਰਾਂ ਨੂੰ ਤਾਂ ਰਾਤ ਨੂੰ ਚੋਰੀ ਪੈਂਦੀ ਹੈ ਘਰਾਂ ਦੇ ਵਿੱਚ। ਉਹ ਭਗਵੰਤ ਮਾਨ ਨੇ ਤਾਂ ਆਹ ਝੋਨੇ ਦੇ ਸੀਜ਼ਨ 'ਚ ਦਿਨੇ ਹੀ ਲੁੱਟ ਕਰਾਈ ਆ ਲੋਕਾਂ ਦੀ ਮੰਡੀਆਂ 'ਚ, ਦਿਨੇ ਲੁੱਟਿਆ ਇਹਨਾਂ ਨੇ, ਦਿਨ ਦਿਹਾੜੇ ਲੁੱਟਿਆ ਕਿਸਾਨ, ਸ਼ਰੇਆਮ ਲੁੱਟਿਆ। ਉਹ ਦਸ ਦਸ ਕਿਲੋ ਕਾਟਾਂ ਲਾਈਆਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ? ਜਿਹੜਾ ਕਿਸਾਨ ਨੇ ਪੁੱਤਾਂ ਵਾਂਗ ਪਾਲੀ ਫਸਲ, ਛੇ ਮਹੀਨਿਆਂ ਤੋਂ ਉਡੀਕਦਾ ਭਗਵੰਤ ਮਾਨ ਸਿਆਂ, ਆਸਾਂ ਹੁੰਦੀਆਂ ਵੀ ਧੀ ਦਾ ਵਿਆਹ ਕਰਨਾ, ਉਹ ਟਰੈਕਟਰ ਬੋਰ ਕਰਾਉਣਾ, ਉਹ ਕਮਰਾ ਪਾਉਣਾ, ਉਹ ਘਰ ਦੀ ਛੱਤ ਬਦਲਣੀ ਹੈ, ਉਹ ਠੇਕਾ ਤਾਰਨਾ ਹੈ, ਉਹ ਬੱਚੇ ਦੀ ਫੀਸ ਭਰਨੀ ਹੈ, ਓਏ ਨੂਣ ਮਿਰਚ ਮਸਾਲਾ ਲੈ ਕੇ ਆਉਣਾ ਘਰੇ ਮੁੱਕਿਆ ਪਿਆ, ਉਹ ਬੈਂਕ ਦਾ ਕਰਜ਼ਾ ਤਾਰਨਾ, ਕਰਜ਼ੇ ਵਾਲਾ ਬਾਅਦ ਚ ਖੜਾ ਉਹਦਾ ਕਰਜ਼ਾ ਦੇਣਾ, ਓਏ ਫਸਲਾਂ ਤੇ ਸੌ ਆਸਾਂ ਹੁੰਦੀਆਂ ਜੱਟ ਦੀਆਂ, ਤੇ ਤੂੰ ਦਸ ਦਸ ਕਿਲੋ ਕਾਟਾਂ ਲਾਈਆਂ ਇੱਥੇ। ਲੋਕ ਹੱਥ ਬੰਨ੍ਹਦੇ ਰਹੇ ਆ ਸਾਡਾ ਝੋਨਾ ਲੈ ਲਓ, ਉਹਨਾਂ ਨੂੰ ਕਿਹਾ ਜਾਂਦਾ ਸੀ ਤੇਰੀ ਕਾਟ ਲੱਗੂ, ਕਰੇਗਾ ਉਹ ਅਧਿਕਾਰੀਆਂ ਤੇ ਕਾਰਵਾਈ? ਉਹ ਜਿਨ੍ਹਾਂ ਨੇ ਲੁੱਟਿਆ ਕਿਸਾਨ ਨੂੰ ਉਹਨਾਂ ਤੇ ਕਾਰਵਾਈ ਨਹੀਂ, ਉਲਟੀ ਕਿਸਾਨਾਂ ਤੇ ਕਾਰਵਾਈ, ਉਲਟਾ ਕਿਸਾਨਾਂ ਤੋਂ ਜੁਰਮਾਨਾ। ਤੇ ਜੇ ਤੁਸੀਂ ਜੁਰਮਾਨਾ ਦੇ ਦੋਗੇ ਫਿਰ ਪ੍ਰਦੂਸ਼ਣ ਨਹੀਂ। ਸਾਡੇ ਆ ਰਾਮਿਆਣੇ ਦੇ ਰਾਹ ਦੇ ਉੱਤੇ ਅਧਿਕਾਰੀ ਆ ਗਏ, ਪਰਾਲੀ ਸਾੜੀ ਕਿਸਾਨ ਨੇ, ਉਹਨੂੰ ਆ ਕੇ ਆਦੇ ਪਰਾਲੀ ਸਾੜਤੀ ਐ, ਜਾ ਪੰਜ ਹਜ਼ਾਰ ਰੁਪਈਆ ਲੈ ਕੇ ਆ। ਡੇਢ ਕਿੱਲਾ ਪੈਲੀ, ਡੇਢ ਕਿੱਲੇ ਚੋਂ ਉਹਨੇ ਪਰਾਲੀ ਸਾੜੀ, ਉਹਨੂੰ ਉਹਦੇ ਪੰਜ ਹਜ਼ਾਰ ਰੁਪਈਆ ਲੈ ਕੇ ਆ, ਫੇਰ ਨਹੀਂ ਕਾਰਵਾਈ ਕਰਦੇ।
ਅੱਛਾ,
ਉਹ ਪੰਜ ਹਜ਼ਾਰ ਰੁਪਈਆ ਘਰੋਂ ਚੱਕਣ ਆ ਗਿਆ। ਉਹ ਇੱਕ ਤੁਰੇ ਜਾਂਦੇ ਨੇ, ਤੇਰੇ ਵਰਗੇ ਨੇ ਕਹਿਤਾ ਵੀ ਯਾਰ ਯੂਨੀਅਨ ਵਾਲਿਆਂ ਨੂੰ ਫੋਨ ਲਾ ਲਾ, ਜੇ ਕੀ ਆ ਤੇਰਾ ਭਲਾ ਹੋ ਜੇ। ਉਹਨੇ ਮੈਨੂੰ ਫੋਨ ਲਾ ਲਿਆ, ਅਸੀਂ ਬਾਹਰ ਨਹੀਂ, ਅਸੀਂ ਉਹਨੂੰ ਫੜਦੇ, ਉਹਦਾ ਘਰਾਓ ਕਰਦੇ, ਉਹਨੂੰ ਬੰਨ੍ਹਦੇ ਵੀ ਦੱਸ ਭਾਈ ਆਹ ਕਿਹੜਾ ਅਸੂਲ ਆ ਵੀ ਹੁਣ ਪ੍ਰਦੂਸ਼ਣ ਖਤਮ ਹੋ ਜਾਊਗਾ ਜੇ ਤੂੰ ਪੰਜ ਹਜ਼ਾਰ ਪਾ ਲੇਗਾ।
ਪੈਸੇ ਨਾਲ ਪ੍ਰਦੂਸ਼ਣ ਖਤਮ ਹੋ ਜਾਂਦਾ ਮਤਲਬ ਪੈਸੇ ਨਾਲ।
ਹਾਂ, ਪੈਸਿਆਂ ਨਾਲ ਖਤਮ ਹੋ ਜਾਂਦਾ। ਉਹਨੇ ਜਦੋਂ ਅਸੀਂ ਉਹਨੂੰ ਫੋਨ ਲਾਇਆ ਵੀ ਜਾ ਤੂੰ ਕਹਿ ਵੀ ਯੂਨੀਅਨ ਨੇ ਆਖਿਆ ਸੀ ਨਹੀਂ ਭਰਦੇ, ਜਦੋਂ ਉਹਨੇ ਮੈਂ ਸੰਪਰਕ ਕੀਤਾ ਸਾਡੇ ਨਾਲ, ਮੈਨੂੰ ਫੋਨ ਲਾਇਆ, ਆਦਾ ਬਾਈ ਆਹ ਗੱਲ ਆ, ਮੈਂ ਕਿਹਾ ਦੁੱਕੀ ਨਹੀਂ ਭਰਨੀ, ਉਹਨੂੰ ਕਹ ਤੂੰ ਕਾਰਵਾਈ ਕਰਦੇ ਆਪਦੀ। ਜਦੋਂ ਅਸੀਂ ਫੋਨ ਲਾਇਆ ਮੁੜ ਕੇ ਮਿੰਟਾਂ 'ਚ ਉੱਥੋਂ ਟੱਪ ਕੇ ਤਿੱਤਰ ਹੋ ਗਏ। ਆਹ ਹਾਲਾਤ ਹੈ ਵੀ ਜੇ ਤੁਸੀਂ ਪੰਜ ਦਸ ਹਜ਼ਾਰ ਰੁਪਈਆ ਦਿਓਗੇ ਜੇ ਤਾਂ ਫਿਰ ਤਾਂ ਕੋਈ ਪ੍ਰਦੂਸ਼ਣ ਨਹੀਂ ਫੈਲਦਾ, ਜੇ ਤੁਸੀਂ ਪੈਸੇ ਨਹੀਂ ਦਿਓਗੇ ਫਿਰ ਪ੍ਰਦੂਸ਼ਣ ਫੈਲਦਾ, ਤੁਹਾਡੇ ਤੇ ਪਰਚਾ ਦਰਜ ਹੋਊਗਾ। ਹੁਣ ਤੁਸੀਂ ਦੱਸੋ ਵੀ ਆਹ ਲੁੱਟ ਨਹੀਂ? ਤੇ ਜਿਨ੍ਹਾਂ ਨੇ ਝੋਨਾ ਲੁੱਟਿਆ, ਕਿਸਾਨ ਨੂੰ ਕੁੱਟਿਆ, ਲੁੱਟਿਆ, ਬਰਬਾਦ ਕਰਾਇਆ ਕੀਤਾ, ਉਹਦਾ ਨੁਕਸਾਨ ਕੀਤਾ, ਕੀ ਉਹਨਾਂ ਤੇ ਕਾਰਵਾਈ ਹੋਊ? ਜਿਹੜੀਆਂ ਕਿਸਾਨ ਦੀਆਂ ਖੜੀਆਂ ਫਸਲਾਂ ਮੱਚ ਜਾਂਦੀਆਂ, ਕੀ ਉਹ ਪ੍ਰਦੂਸ਼ਣ ਫਿਰ ਇਹਨਾਂ ਦੇ ਉਹ ਵੀ ਜਾਣਾ ਚਾਹੀਦਾ ਉੱਥੋਂ ਤੱਕ? ਜਿਹੜੇ ਫੈਕਟਰੀਆਂ ਵਾਲੇ ਜਿਹੜੇ ਪ੍ਰਦੂਸ਼ਣ ਫੈਲਾਉਂਦੇ ਆ, ਤੂੰ ਉਹਨਾਂ ਤੇ ਕਾਰਵਾਈ ਕਰਿਆ, ਸਾਡੇ ਤੇ ਵੀ ਕਰਦੀ। ਸਾਨੂੰ ਬਾਕੀ ਫਸਲਾਂ ਤੇ ਐਮਐਸਪੀ ਦੇ ਦੇ, ਅਸੀਂ ਝੋਨਾ ਨਹੀਂ ਲਾਉਂਦੇ ਨਾ ਬੀਜ ਗਏ, ਤੇ ਅੱਗੇ ਆਦਾ ਝੋਨਾ ਬੀਜਿਆ ਕਰੋ ਤੁਸੀਂ, ਮੈਂ ਸਬਸਿਡੀਆਂ ਦੇ ਦੂੰ। ਕਿੰਨੇ ਕੁ ਕਿਸਾਨਾਂ ਨੂੰ ਬਈ ਖਾਤਿਆਂ 'ਚ ਸਬਸਿਡੀਆਂ ਆ ਗਈਆਂ? ਸਭ ਇੱਕ ਥਾਲੀ ਦੇ ਚੱਟੇ ਵੱਟੇ ਐ। ਇਹ ਬੀਜੇਪੀ ਦੀ ਬੀ ਟੀਮ ਹੈ। ਇਹ ਪਹਿਲਾਂ ਵਾਲਿਆਂ ਨਾਲੋਂ ਵੀ ਕਿਹਾ ਸੀ ਵੀ ਪਹਿਲਾਂ ਵਾਲਿਆਂ ਨਾਲੋਂ ਵੀ ਅੱਗੇ ਨਿਕਲਣਗੇ, ਪਿਛਲਿਆਂ ਨੂੰ ਚੰਗੇ ਘਵਾ ਦੇਣਗੇ।
ਹੂੰ, ਕੀ ਲੱਗਦਾ ਫਿਰ ਜਿਹੜਾ ਉਸ ਸਮੇਂ ਕਿਉਂ ਨਹੀਂ ਬੋਲੇ?
ਆਹ ਹਾਲਾਤ ਆ।
ਸਿਰਫ ਵੋਟਾਂ ਲੈਣੀਆਂ ਸੀਗੀਆਂ, ਜਿਮਨੀ ਚੋਣਾਂ ਕਰਕੇ ਨਹੀਂ ਬੋਲੇ, ਜਿਹੜਾ ਹੁਣ ਫੋਨ ਕਰ ਰਹੇ ਆ ਵਾਰ-ਵਾਰ?
ਉਸ ਸਮੇਂ ਵੋਟਾਂ ਕਰਕੇ ਜਿਮਨੀ ਚੋਣਾਂ ਸੀ, ਗਿੱਦੜਬਾਹਾ ਬਲਾਕ ਦੀ ਚੋਣ ਸੀ, ਅਹਿਮ ਚੋਣ ਸੀਗੀ, ਉਦੋਂ ਬੋਲ ਰਹੇ ਸੀ, ਉਦੋਂ ਗੁੱਜਾ ਬੋਲ ਰਹੇ ਸੀ। ਹੁਣ ਵੋਟਾਂ ਟੱਪ ਗਈਆਂ, ਹੁਣ ਸ਼ਰੇਆਮ ਨੋਟਿਸ ਕੱਢਣ ਲੱਗ ਗਏ, ਹੁਣ ਕਹਿਣ ਲੱਗ ਗਏ ਵੀ ਭਰੋ ਪੈਸੇ ਜਾਂ ਵੀ ਤੁਸੀਂ ਜ਼ਮਾਨਤਾਂ ਕਰਾਓ। ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਇਹ ਚੀਜ਼ ਦਾ ਲੜਾਂਗੇ, ਵਿਰੋਧ ਕਰਾਂਗੇ। ਇਸ ਪਾਸੇ ਭਰਾਵੋ ਝੰਡੇ 'ਚ ਪਾ ਕੇ ਡੰਡਾ ਇੱਧਰ ਆ ਜਾਓ, ਨਹੀਂ ਤੁਸੀਂ ਆਪਦੀਆਂ ਫਸਲਾਂ ਦੇ ਆਪਦੇ ਖੇਤਾਂ ਦੇ ਵਿੱਚ ਵੀ ਤੁਹਾਡੇ ਪਰਚੇ ਕਰਾਓਗੇ, ਆਪਦੇ ਖੇਤ ਦੇ ਵਿੱਚ ਵੀ ਸਾਨੂੰ ਪੁੱਛ ਕੇ ਕੰਮ ਕਰਨਾ ਪਿਆ ਕਰੂਗਾ। ਜੇ ਤਾਂ ਅਸੀਂ ਝੋਨਾ ਲਾਉਣਾ ਤਾਂ ਵੀ ਤਰੀਕ ਤੈਅ ਕੀਤੀ ਜਾਂਦੀ ਹੈ ਵੀ ਤੁਸੀਂ ਇਸ ਤਰੀਕ ਤੋਂ ਪਹਿਲਾਂ ਝੋਨਾ ਨਹੀਂ ਲਾ ਸਕਦੇ, ਜੇ ਤੁਸੀਂ ਲਾਓਗੇ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ।
ਕਿਹੜਾ ਯਾਰ ਕਿਸਾਨ ਮਜ਼ਦੂਰ ਨੂੰ ਇੱਕ ਕਿੱਤਾ ਜਿਹੜਾ ਕਰਦਾ, ਜਿਹਨੇ ਦੇਸ਼ ਦੀ ਭੁੱਖਮਰੀ ਦੂਰ ਕੀਤੀ ਹੈ, ਉਹਦੇ ਤੇ ਤੁਸੀਂ ਕਾਨੂੰਨ ਥੋਪ ਰਹੇ ਹੋ। ਭਰਾਵਾ, ਸਾਡੀ ਜਿਹੜੀ ਕਿਸਾਨੀ ਹੈ, ਜਿਹੜੇ ਕਿੱਤਾ ਹੈ ਕਿਸਾਨੀ ਮਜ਼ਦੂਰੀ, ਇਹ ਤਾਂ ਗੁਲਾਮ ਹੈ, ਆਜ਼ਾਦ ਨਹੀਂ ਹੋਏ ਅਸੀਂ। ਠੀਕ ਆ, ਸਾਡੇ ਉਹ ਯੋਧੇ ਭਗਤ ਸਰਾਭੇ ਸਾਨੂੰ ਆਜ਼ਾਦ ਕਰਾ ਕੇ ਗਏ ਆ। ਉਹਨਾਂ ਨੇ ਕਿਹਾ ਸੀ ਅਸਲੀ ਆਜ਼ਾਦੀ ਅਜੇ ਲੈਣੀ ਆ ਤੁਸੀਂ। ਉਹ ਬਾਈ, ਉਹ ਲੋਕੋ ਅਜੇ ਲੈਣੀ ਹੈ, ਅਜੇ ਤੁਸੀਂ ਆਜ਼ਾਦ ਨਹੀਂ ਆ। ਸਾਡੇ ਹਰੇ ਭਰੇ ਖੇਤ ਆ, ਇਹਨਾਂ ਦੇ ਗੁਲਾਮ ਆ। ਉਹ ਭਾਰਤਮਾਲਾ ਦੇ ਪ੍ਰੋਜੈਕਟ ਨਿਕਲ ਗਏ, ਸਾਰੀਆਂ ਜ਼ਮੀਨਾਂ ਲੈ ਗਏ ਤੁਹਾਨੂੰ ਹੂੰਝ ਕੇ, ਸਾਨੂੰ ਉਹਦਾ ਕੀ ਭਾਅ? ਭਾਰਤ ਕਹਿ ਦਿੰਦੇ ਆ ਇਹ ਰੁਜ਼ਗਾਰ ਰੋਕ ਦਿੰਦੇ ਆ, ਇਹ ਤਾਂ ਕੋਈ ਇੱਥੇ ਸੜਕ ਨਹੀਂ ਨਿਕਲਣ ਦਿੰਦੇ, ਨਹੀਂ ਤਾਂ ਕੋਈ ਇੱਥੇ ਕੰਪਨੀ ਆ ਜੇ, ਫੈਕਟਰੀ ਆ ਜੇ, ਇੱਥੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜੇ। ਭਾਰਤਮਾਲਾ ਪ੍ਰੋਜੈਕਟ ਤੇ ਸਾਡਾ ਕੀ ਜਾਊਗਾ ਬਈ? ਤੁਸੀਂ ਦੱਸ ਦਿਓ। ਜਿਹੜੇ ਆ ਪੰਜ ਕਿੱਲੇ ਵਾਹਣ ਵਿੱਚ ਦੀ ਨਿਕਲ ਗਈ, ਢਾਈ ਇੱਧਰ ਰਹਿ ਗਿਆ, ਢਾਈ ਇੱਧਰ ਰਹਿ ਗਿਆ, ਖਤਮ ਕਰਤਾ ਇਹ ਤਾਂ। ਇੱਧਰਲੇ ਨੂੰ ਪਾਣੀ ਨਹੀਂ ਜਾਣਾ ਜਦੋਂ ਮੋਟਰ ਇੱਧਰ ਰਹੇਗੀ, ਤਿੰਨ ਕਿਲੋਮੀਟਰ ਉੱਤੋਂ ਦੀ ਆਊ ਬੰਦਾ, ਪਾਣੀ ਕਿੱਥੋਂ ਦੀ ਲੈ ਕੇ ਆਊ? ਇਹ ਸਾਡੀਆਂ ਜ਼ਮੀਨਾਂ ਖੋਹਣ ਦੇ ਇਰਾਦੇ ਆ। ਆਹ ਜਿਹੜੇ ਹਾਈਵੇ ਬਣੇ ਆ, ਨਾ ਤਾਂ ਸਾਡਾ ਇਹ ਤੇ ਟਰੈਕਟਰ ਚੜ੍ਹਦਾ, ਨਾ ਸਾਡਾ ਬਲਦ ਵਾਲਾ ਗੱਡਾ ਚੜ੍ਹਦਾ। ਓਏ ਬਲਦ ਵਾਲਾ ਗੱਡਾ ਵੀ ਖਤਮ ਕਰਤਾ, ਉਹ ਸਾਡਾ ਮੈਸੀ ਟਰੈਕਟਰ, ਆਸ਼ਾ ਟਰੈਕਟਰ, ਉਹ ਵੀ ਖਤਮ ਕਰਤਾ, ਤੇ ਬਾਈ ਦਰਖਤ ਵੀ ਖਤਮ ਕਰਤੇ। ਜਿਹੜੇ ਆਦੇ ਆ ਦਰਖਤ ਕਿਸਾਨ ਸਾੜਦੇ ਆ। ਕਿਸਾਨ ਤਾਂ ਚੱਲ ਠੀਕ ਆ, ਅਸੀਂ ਆਦੇ ਹੁੰਦੇ ਆ ਵੀ ਬਚਤ ਰੱਖਿਆ ਕਰੋ, ਮਜਬੂਰੀ 'ਚ ਕੋਈ ਜਾਂਦਾ ਉਹ ਟਾਂਗਰ ਪਿੱਛੇ ਹਟਾਓ ਚਾਹੀਦਾ, ਪਰ ਜਿਹੜੇ ਕਿਸਾਨ ਸਰਕਾਰਾਂ ਨੇ ਨੁਕਸਾਨ ਕੀਤਾ, ਬਠਿੰਡੇ ਤੋਂ ਮਲੋਟ ਨੂੰ ਪੈ ਜਾਓ, ਫਰੀਦਕੋਟ ਤੋਂ ਅੰਮ੍ਰਿਤਸਰ ਨੂੰ ਪੈ ਜਾਓ, ਤੇ ਹਾਈਵੇਆਂ ਤੇ ਕੋਈ ਛੱਡਿਆ ਹੀ ਨਹੀਂ ਇਹਨਾਂ ਨੇ, ਪੱਟ ਪੱਟ ਕੇ ਸਭ ਨਸ਼ਟ ਕਰਤੇ। ਤੇ ਆ ਮੌਸਮ ਤੇ ਐਡੀ ਵੱਡੀ ਜਿਹੜੀ ਤਬਦੀਲੀ ਆਈ ਹੈ, ਇਹ ਸਰਕਾਰਾਂ ਦੀ ਦੇਣ ਹੈ। ਮੌਸਮ, ਹਾਲਾਤ, ਇਹ ਸਭ ਸਰਕਾਰਾਂ ਦੀ ਦੇਣ ਹੈ। ਇਹਨੂੰ ਜ਼ਿੰਮੇਵਾਰ ਕੌਣ? ਕਿਸਾਨ ਨੂੰ ਠਹਿਰਾਇਆ ਜਾਂਦਾ। ਹੋਰ ਜਿਹੜਾ ਭਾਰਤਮਾਲਾ ਪ੍ਰੋਜੈਕਟ ਕੱਢਿਆ ਇਹਨਾਂ ਨੇ, ਉਹਦੇ ਤੇ ਨਾ ਕਾਰ ਜਾਣੀ ਹੈ ਬਾਈ, ਨਾ ਉਹਦੇ ਤੇ ਮੋਟਰਸਾਈਕਲ ਜਾਣਾ ਬਾਈ, ਨਾ ਉਹਦੇ ਤੇ ਟਰੈਕਟਰ ਜਾਣਾ ਬਾਈ, ਨਾ ਉਹਦੇ ਤੇ ਬਲਦ ਵਾਲਾ ਗੱਡਾ ਜਾਣਾ ਬਾਈ, ਨਾ ਉਹਦੇ ਤੇ ਸਾਈਕਲ ਜਾਣਾ ਬਾਈ। ਤੇ ਸਾਨੂੰ ਉਹਦਾ ਕੀ ਭਾਅ ਹੋਇਆ ਬਾਈ? ਉਹਦਾ ਤਾਂ ਭਾਅ ਇਹਨਾਂ ਨੂੰ ਆ ਜਿਹੜੇ ਵਪਾਰ ਕਰ ਰਹੇ ਆ। ਇਹਨਾਂ ਦਾ ਸਭ ਕੁਝ ਜੋੜਿਆ ਹੋਇਆ ਤਾਰਾਂ ਵੀ ਤੁਸੀਂ ਵਪਾਰ ਕਰਨਾ ਤੇ ਜ਼ਮੀਨਾਂ ਲੁੱਟਣੀਆਂ ਤੇ ਜ਼ਮੀਨਾਂ 'ਚ ਖਤਮ ਕਰਨੀਆਂ। ਜਿਹੜੇ ਪੱਖੇ ਬਣੇ ਆ ਵੱਡੇ ਵੱਡੇ, ਉਹਨਾਂ ਨੂੰ ਕਿਆਰੀਆਂ ਬਣਾ ਕੇ ਉਹ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।